ਮਹਿਤਾਬ ਸਿੰਘ ਖਹਿਰਾ ਵੱਲੋਂ ਯਾਮਨੀ ਗੋਮਰ ਦੇ ਹੱਕ 'ਚ ਪਿੰਡ ਜਾਤੀਕੇ ਵਿਖੇ ਕੀਤੀ ਭਰਵੀਂ ਮੀਟਿੰਗ। ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਯਾਮਨੀ ਗੋਮਰ ਦੇ ਹੱਕ ਵਿੱਚ ਬਲਾਕ ਢਿਲਵਾਂ ਦੇ ਪਿੰਡ ਜਾਤੀਕੇ ਵਿਖੇ ਸਾਬਕਾ ਸਰਪੰਚ ਅਮਰੀਕ ਸਿੰਘ ਜਾਤੀਕੇ ਦੀ ਅਗਵਾਈ ਹੇਠ ਭਰਵੀਂ ਮੀਟਿੰਗ ਕਰਵਾਈ ਗਈ, ਜਿਸ ਵਿੱਚ ਹਲਕਾ ਭੁਲੱਥ ਤੋਂ ਵਿਧਾਇਕ ਸੁਖਪਾਲ ਸਿੰਘ ਖਹਿਰਾ ਦੇ ਬੇਟੇ ਮਹਿਤਾਬ ਸਿੰਘ ਖਹਿਰਾ ਨੇ ਸ਼ਮੂਲੀਅਤ ਕੀਤੀ। ਇਸ ਮੌਕੇ ਕੈਪਟਨ ਗੁਰਦੀਪ ਸਿੰਘ ਔਜਲਾ ਨੇ ਮਹਿਤਾਬ ਸਿੰਘ ਖਹਿਰਾ ਦਾ ਅਤੇ ਪਹੁੰਚੇ ਹੋਏ ਵੋਟਰਾਂ ਨੂੰ ਜੀ ਆਇਆਂ ਆਖਿਆ। ਇਸ ਮੌਕੇ ਮਹਿਤਾਬ ਸਿੰਘ ਖਹਿਰਾ ਨੇ ਕਿਹਾ ਕਿ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਕਾਂਗਰਸ ਪਾਰਟੀ ਦੀ ਉਮੀਦਵਾਰ ਯਾਮਨੀ ਗੋਮਰ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕੀਤਾ ਜਾਵੇ। ਇਸ ਮੌਕੇ ਸਾਬਕਾ ਸਰਪੰਚ ਅਮਰੀਕ ਸਿੰਘ ਜਾਤੀਕੇ ਨੇ ਮਹਿਤਾਬ ਸਿੰਘ ਖਹਿਰਾ ਨੂੰ ਵਿਸ਼ਵਾਸ ਦਿਵਾਇਆ ਕਿ ਕਾਂਗਰਸ ਪਾਰਟੀ ਦੀ ਉਮੀਦਵਾਰ ਨੂੰ ਵੱਡੀ ਲੀਡ ਨਾਲ ਜਿਤਾ ਕੇ ਭੇਜਿਆ ਜਾਵੇਗਾ। ਇਸ ਮੌਕੇ ਕੰਵਰਜੀਤ ਸਿੰਘ, ਸਤਨਾਮ ਸਿੰਘ, ਜਸਵਿੰਦਰ ਸਿੰਘ ਸ਼ਾਹ, ਜਸਵੀਰ ਸਿੰਘ, ਜੀਤ ਸਿੰਘ, ਪ੍ਰੀਤਮ ਸਿੰਘ, ਕੁਲਵੰਤ ਸਿੰਘ, ਅਮਰੀਕ ਸਿੰਘ, ਹਰਮਨ ਸਿੰਘ, ਸਤਿੰਦਰ ਸਿੰਘ, ਨਿੰਦਰ ਸਿੰਘ, ਜਸਵਿੰਦਰ ਸਿੰਘ, ਵਿੱਕੀ ਆਦਿ ਹਾਜ਼ਰ ਸਨ। ਕਪੂਰਥਲਾ ਤੋਂ K T V Punjab ਲਈ ਪੱਤਰਕਾਰ ਜੋਗਿੰਦਰ ਸਿੰਘ ਜਾਤੀਕੇ ਜੀ ਦੀ ਵਿਸ਼ੇਸ਼ ਰਿਪੋਰਟ।
ਜਿਹੜੀ ਇਹ ਪਾਰਲੀਮੈਂਟ ਦੀ ਇਲੈਕਸ਼ਨ ਹੈ, ਲੋਕ ਸਭਾ ਦੀ ਇਲੈਕਸ਼ਨ ਹੈ, ਇਹਦੇ ਵਿੱਚ ਆਪਾਂ ਆਪਣਾ ਪ੍ਰਧਾਨ ਮੰਤਰੀ ਚੁਣਨਾ ਹੈ। ਇਹ ਬੜੀ ਅਹਿਮ ਇਲੈਕਸ਼ਨ ਹੈ। ਮੈਂ ਤੁਹਾਨੂੰ ਛੋਟੀ ਜਿਹੀ ਇੱਕ ਅੰਕੜਾ ਦੱਸਦਾ, ਤੁਸੀਂ ਸੁਣ ਕੇ ਹੈਰਾਨ ਹੋਵੋਗੇ। ਪੰਜ- ਅਹ ਦੇਸ਼ ਆਪਣੇ ਦੇਸ਼ ਇੰਡੀਆ ਵਿੱਚ, ਭਾਰਤ ਵਿੱਚ ਤਕਰੀਬਨ ਮੋਟੇ-ਮੋਟੇ ਤੌਰ ਤੇ ਸੌ ਕਰੋੜ ਵੋਟਰ ਹੈ। ਸੌ ਕਰੋੜ ਵੋਟਰ ਤੇ ਉਹਦੇ ਵਿੱਚੋਂ ਇਕੱਤੀ ਫੀਸਦੀ ਵੋਟਰ ਕਦੀ ਵੋਟ ਨਹੀਂ ਪਾਉਣ ਜਾਂਦਾ, ਜਾਂ ਪਿਛਲੀ ਪੰਜ ਪੰਜ ਇਲੈਕਸ਼ਨਾਂ ਜਾਂ ਪਿਛਲੀ ਇਲੈਕਸ਼ਨ 'ਚ ਇਕੱਤੀ ਫੀਸਦੀ ਵੋਟਰ ਵੋਟ ਨਹੀਂ ਪਾਉਣ ਗਿਆ। ਸੌ ਫੀਸਦੀ ਵੋਟਰ ਚੋਂ ਇਕੱਤੀ ਫੀਸਦੀ ਵੋਟਰ ਹੋਇਆ, ਮਤਲਬ ਇਕੱਤੀ ਕਰੋੜ ਜਿਹੜੇ ਲੋਕ ਨੇ ਉਹ ਵੋਟ ਨਾ ਪਾਉਣ ਗਏ। ਇਹਦੇ ਨਾਲ ਕੀ ਹੋਇਆ? ਇਹਦੇ ਨਾਲ ਨੁਕਸਾਨ ਹੋਇਆ। ਬੀਜੇਪੀ ਦੀ ਜਦੋਂ ਸਰਕਾਰ ਬਣੀ, ਮੇਰਾ ਖਿਆਲ ਉਹਨਾਂ ਦਾ ਵੋਟ ਸ਼ੇਅਰ ਜਿਹੜਾ ਸੀ ਉਹ ਸਤਾਈ ਜਾਂ ਅਠਾਈ ਪਰਸੈਂਟ। ਪਾਸੇ ਇਕੱਤੀ ਕਰੋੜ ਵੋਟਰ ਜਿਨ੍ਹਾਂ ਨੇ ਵੋਟ ਨਹੀਂ ਪਾਈ ਤੇ ਇੱਕ ਪਾਸੇ ਸਤਾਈ ਅਠਾਈ ਕਰੋੜ ਵੋਟਰ ਜਿਨ੍ਹਾਂ ਨੇ ਮੋਦੀ ਨੂੰ ਵੋਟ ਪਾ ਕੇ ਮੋਦੀ ਨੂੰ ਸਰਕਾਰ ਬਣਾ ਦਿੱਤੀ। ਜਿਹੜੇ ਆਪਣੇ ਵੀਰ, ਭੈਣ, ਭਰਾ ਵੋਟ ਨਾ ਪਾਣਗੇ, ਨਹੀਂ ਪਾਣਗੇ, ਉਹਦੇ ਨਾਲ ਭਾਰਤ ਦਾ ਨੁਕਸਾਨ ਹੋਇਆ। ਬੀਜੇਪੀ ਦੀ ਸਰਕਾਰ ਆਈ ਤੇ ਝੱਲਣਾ ਆਪਾਂ ਨੂੰ ਪਿਆ। ਕਿਸਾਨਾਂ ਨੂੰ ਜੋ ਕੀਤਾ, ਤੁਸੀਂ ਸਾਰੇ ਮੇਰੇ ਤੋਂ ਜ਼ਿਆਦਾ ਜਾਣਦੇ ਹੋ, ਤੁਸੀਂ ਬਹੁਤ ਸਿਆਣੇ ਬੈਠੇ ਹੋ। ਮੈਂ ਤਾਂ ਹਜੇ ਮੈਂ ਗਿਣ ਰਿਹਾ ਸੀ, ਮੈਂ ਤਾਂ ਹਜੇ ਪੰਜ ਜਾਂ ਛੇ ਇਲੈਕਸ਼ਨਾਂ ਦੇਖੀਆਂ। ਤੁਸੀਂ ਸਾਰਿਆਂ ਨੇ ਤਾਂ ਮੇਰਾ ਖਿਆਲ ਅੱਠ ਅੱਠ, ਦਸ ਦਸ, ਬਾਰਾਂ ਬਾਰਾਂ ਇਲੈਕਸ਼ਨਾਂ ਦੇਖੀਆਂ। ਸੋ ਮੈਂ ਜ਼ਿਆਦਾ ਕੋਈ ਸਿਆਸੀ ਗੱਲ ਨਹੀਂ ਕਰਨ ਆਇਆ। ਪੰਜਾਬ ਦੇ ਕਿਸਾਨਾਂ ਨਾਲ, ਕਿਸਾ- ਪੰਜਾਬ ਦੇ ਨੌ- ਨੌਜਵਾਨਾਂ ਨਾਲ ਜੋ ਵੀ ਹੋਇਆ ਆ ਪਿਛਲੇ ਪੰਜ ਸਾਲਾਂ 'ਚ, ਕਿਸਾਨੀ ਅੰਦੋਲਨ ਤੋਂ ਲੈ ਕੇ ਜਦੋਂ ਸਾਨੂੰ ਡੇਢ ਸਾਲ ਅ, ਦਿੱਲੀ ਦੀਆਂ ਅ, ਬਾਰਡਰਾਂ ਤੇ ਬੈਠ ਕੇ ਆਪਣੇ ਬਜ਼ੁਰਗਾਂ ਨੂੰ ਅਵਲ ਤਾਂ ਉਹਨਾਂ ਤੇ ਡਾਂਗਾਂ ਚਲਾਈਆਂ, ਸਾਨੂੰ ਉਗਰਵਾਦੀ ਕਿਹਾ ਗਿਆ। ਜਦ ਆਪਾਂ ਆਪਣੇ ਹੱਕ ਮੰਗਣ ਗਏ ਤੇ ਸਾਡੇ ਤੇ ਇਲਜ਼ਾਮ ਲਾਏ ਗਏ ਬਹੁਤ ਵੱਡੇ। ਮੈਂ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਵਕੀਲ ਹਾਂ। ਬੜੀ ਸਿੰਪਲ ਜਿਹੀ ਗੱਲ ਹੈ, ਅਤੇ ਧਰਨੇ ਲਾਣੇ, ਰੋਸ ਕਰਨਾ, ਮੁਜ਼ਾਹਰੇ ਕਰਨੇ ਆਪਣਾ ਅਧਿਕਾਰ ਹੈ। ਜੇ ਅੱਜ ਮੈਨੂੰ ਜਿਹੜੀ ਮੇਰੀ ਸਰਕਾਰ ਹੈ ਮੈਨੂੰ ਕੋਈ ਮੇਰਾ ਹੱਕ ਨਹੀਂ ਦਊਗੀ, ਤੇ ਮੇਰਾ ਸੰਵਿਧਾਨ ਮੈਨੂੰ ਕਹਿੰਦਾ ਕਿ ਮਹਿਤਾਬ, ਜਾ ਕੇ ਧਰਨਾ ਲਾ, ਜਾ ਕੇ ਲੜਾਈ ਲੜ, ਆਪਣੇ ਹੱਕ ਲੈ। ਹੈਰਾਨੀ ਉਦੋਂ ਹੁੰਦੀ ਹੈ ਜਦ ਆਪਣੇ ਹੀ ਦੇਸ਼ ਦੇ ਬਸ਼ਿੰਦਿਆਂ ਨੂੰ, ਹੁਣ ਮੈਂ ਦੂਜੀ ਅੰਦੋਲਨ ਦੀ ਗੱਲ ਕਰਦਾ, ਇੱਕ ਤਾਂ ਪਹਿਲੇ ਕਿਸਾਨੀ ਅੰਦੋਲਨ ਹੋਇਆ, ਮੋਦੀ ਜੀ ਕਹਿੰਦੇ ਕਿ ਨਹੀਂ ਜੀ, ਅਸੀਂ ਤਿੰਨ ਕਾਨੂੰਨ ਜਿਹੜੇ ਆ ਲਾਗੂ ਨਹੀਂ ਕਰਾਂਗੇ। ਆਪਣੇ ਇੱਕ ਤਰ੍ਹਾਂ ਦੇ ਗੋਡੇ ਟੇਕ ਕੇ ਮੋਦੀ ਜੀ ਨੇ ਕਿਹਾ ਕਿ ਤੁਸੀਂ ਆਪਣੇ ਕਿਸਾਨਾਂ ਨੂੰ ਕਿਹਾ ਕਿ ਤੁਸੀਂ ਆਪਣੇ ਪਿੰਡਾਂ 'ਚ ਜਾਓ ਤੇ ਅਸੀਂ ਜਿਹੜੀ ਹੈ ਐਮਐਸਪੀ ਦਾ ਕਾਨੂੰਨ ਬਣਾ ਕੇ ਦੇਵਾਂਗੇ। ਆਪਾਂ ਪੰਜਾਬੀ ਕਿਸਾਨ ਆਪਣੇ ਆਪਾਂ ਸਾਫ਼ ਦਿਲ ਬੰਦੇ, ਆਪਾਂ ਉਹਨਾਂ ਦੀ ਗੱਲ ਮੰਨ ਲਈ। ਆਪਾਂ ਆਪਣੇ ਦੋ ਮਿੰਟ।
ਗੱਲਾਂ ਮਹਿਤਾਬ ਜੀ ਨੇ ਸਾਰੀਆਂ ਦੱਸਤੀਆਂ ਵੈਸੇ, ਪਰ ਦੋ ਸ਼ਾਰਟ ਸ਼ਾਰਟ ਹੀ ਮੈਂ ਦੱਸਣੀਆਂ ਕਹਿ ਲਈਏ। ਆਪਾਂ ਅਕਾਲੀਆਂ ਨੂੰ ਲੁਟੇਰੇ ਗਿਣਦੇ ਸੀਗੇ ਵੀ ਇਹ ਬਹੁਤ ਵੱਡੇ ਲੁਟੇਰੇ ਆ, ਲੁੱਟਿਆ ਵੀ ਉਹਨਾਂ ਬਹੁਤ ਰੱਜ ਗਏ ਹਨ। ਦੂਜੀ ਗੱਲ ਕਾਂਗਰਸ ਦੀ ਆ ਗਈ, ਚਲੋ ਅਸੀਂ ਕਾਂਗਰਸ ਵਿੱਚ, ਕੈਪਟਨ ਆਇਆ, ਉਹਨੇ ਵੀ ਬੇੜਾ ਜਿਹੜਾ ਪੰਜਾਬ ਦਾ ਚੰਗੀ ਤਰ੍ਹਾਂ ਬਹਾਲਿਆ, ਚੰਗੀ ਤਰ੍ਹਾਂ ਜਿੱਦਾਂ ਵੀ ਮਹਿਲਾਂ 'ਚ ਹੀ ਰਿਹਾ ਉਹ, ਤੇ ਉਹਦੀ ਉਹਨੂੰ ਤੰਗੀ ਕੋਈ ਨਹੀਂ ਹੋਈ। ਪਰ ਸਾਡੇ ਜਿਹੜਾ ਗਰੀਬ ਆ, ਅੱਜ ਅਸੀਂ ਵੀ ਆਪਣੇ ਆਪ ਜਿਹੜੇ ਆਪਣੇ ਆਪ ਸ਼ਾਹ ਸਮਝਦੇ, ਉਹ ਵੀ ਸਾਰੇ ਨੰਗ ਹੋਏ ਆ ਨਾ। ਵੀਹਾਂ ਤੀਹਾਂ ਸਾਲਾਂ 'ਚ ਅੱਗੇ ਬਾਹਰੋਂ ਲੋਕ ਵਿਆਹ ਕਰਨ ਆਉਂਦੇ ਤੇ ਇੱਥੇ ਪੂਰੇ ਭੰਗੜੇ ਪੈਂਦੇ ਸੀ ਆ ਕੇ, ਚਾਅ ਹੁੰਦਾ ਵੀ ਪੰਜਾਬ ਚੱਲੇ ਆ, ਖੁਸ਼ੀ ਨਾਲ ਆਉਣਾ। ਲੋਕ ਪੈਲੀਆਂ ਲੈਂਦੇ ਸੀਗੇ। ਵੀਹਾਂ ਤੀਹਾਂ ਸਾਲਾਂ 'ਚ ਜਾਣਾ ਹੀ ਉੱਪਰ ਨੂੰ ਸੀਗਾ ਤੇ ਇਹ ਇੰਨਾ ਥੱਲੇ ਲੈ ਗਏ ਆ ਵੀ ਸਾਰਿਆਂ ਦੇ ਮਨਾਂ ਤੇ ਉਦਾਸੀ ਆ। ਜਿਹੜੇ ਬਾਹਰ ਵਾਲੇ ਪੈਲੀਆਂ ਲੈਂਦੇ ਸੀ, ਉਹ ਸਸਤੀਆਂ ਵੇਚ ਵੇਚ ਕੇ, ਜਿਹੜੀ ਚਾਲੀ ਲੱਖ ਨੂੰ ਕਿੱਲਾ ਸੀ ਨਾ, ਉਹ ਪੰਦਰਾਂ ਅਠਾਰਾਂ ਲੱਖ ਨੂੰ ਵੇਚ ਕੇ ਭੱਜੇ ਜਾਂਦੇ ਬਾਹਰ। ਅਸੀਂ ਉਹਨਾਂ ਤੋਂ ਦੁਖੀ ਹੋ ਗਏ, ਅਕਾਲੀਆਂ ਤੋਂ, ਕਾਂਗਰਸ ਦੋਵਾਂ ਤੋਂ, ਦੋਵੇਂ ਲੁਟੇਰੇ ਸੀ। ਅਸੀਂ ਭਾਵੇਂ ਕਾਂਗਰਸੀ, ਅਸੀਂ ਉਹਦੇ ਦੋਸ਼ੀਆਂ ਨਾਲ ਤੁਹਾਡੇ ਕੋਲ ਜਦੋਂ ਅਸੀਂ ਕਿਤੇ ਕਾਂਗਰਸ ਨੂੰ ਵੋਟ ਪਾਓ। ਤੀਜੇ ਨਾਲ ਆਪਾਂ ਆਪਣੇ ਧੋਖਾ ਤੀਜਾ ਇਹ ਹੋਇਆ ਵੀ ਆਪਾਂ ਕਹਤਾ ਤੀਜਾ ਬਦਲ ਲਿਆਓ। ਲੋਕਾਂ ਦੇ ਤਰਸ ਆਉਂਦਾ, ਲੋਕਾਂ ਨੇ ਆਪਣੇ ਘਰ ਵੇਚ ਕੇ ਬਾਹਰੋਂ ਇਹਨਾਂ ਨੂੰ ਪੈਸਾ ਘੱਲਿਆ। ਚੰਗੇ ਬੰਦੇ ਵਿੱਚ ਅੱਗੇ ਉਹਨਾਂ ਮੋਹਰਾ ਦੇ ਕੇ ਨਾ, ਜਿੱਦਾਂ ਖਹਿਰਾ ਸਾਹਿਬ ਨੂੰ ਅੱਗੇ ਕਰਤਾ, ਇਹਨਾਂ ਨੂੰ ਪੈਸਾ ਬਾਹਰੋਂ ਬਹੁਤ ਮਿਲਿਆ। ਉਹ ਵੀ ਇਹਨਾਂ ਨੂੰ ਆਪ ਜਾਪ ਨਹੀਂ ਜਾਂਦੇ, ਜਿੱਦਾਂ ਹੁਣ ਅਸੀਂ ਸਪੋਰਟਰ ਆ, ਜਦੋਂ ਜਾਣ ਲੱਗੇ ਸਾਨੂੰ ਸੱਦਿਆ ਉੱਥੇ, ਬਾਹਰੋਂ ਲੋਕਾਂ ਕੰਪੈਲ ਕੀਤਾ ਜੀ ਆਪ ਦੀ ਹਵਾ ਆ, ਇਹ ਦੋਵੇਂ ਲੁਟੇਰੇ ਆ, ਤੁਸੀਂ ਆਓ ਅੱਗੇ। ਇਹ ਏਡੇ ਮਾੜੇ ਨਿਕਲੇ ਇਹ, ਇਹਨਾਂ ਨੇ ਪੰਜ ਸੱਤ ਬੰਦੇ ਸੁੱਚਾ ਛੋਟੇਪੁਰ, ਖਹਿਰਾ ਸਾਹਿਬ, ਆਪਣੇ ਪੰਜ ਚਾਰ ਬੰਦੇ ਚੰਗੇ ਅੱਗੇ ਲਾ ਕੇ ਤੇ ਲੋਕਾਂ ਕੋਲੋਂ ਮਾਲ ਲੁੱਟ ਲਿਆ ਤੇ ਮੁੜ ਕੇ ਉਹ ਸਾਰੇ ਬੰਦੇ ਕੱਢਤੇ ਬਾਹਰ ਤੇ ਸਾਨੂੰ ਨਾਅਰਾ ਦੇ ਦਿੱਤਾ, ਹੁਣ ਤੁਹਾਨੂੰ ਨਸ਼ਾ ਹਟਾ ਦਾਂਗੇ, ਤੁਹਾਨੂੰ ਕਰਪਸ਼ਨ ਨਹੀਂ ਕਰਨ ਦੀ ਲੋੜ, ਤੁਹਾਡੇ ਘਰ ਆ ਕੇ ਕੰਮ ਆਊ। ਇੱਕ ਨੋਟ ਕਰ ਲਿਓ ਗੱਲ, ਯੂਕਰੇਨ ਜਿਹੜਾ ਕੰਟਰੀ ਆ, ਉਹ ਕੰਟਰੀ ਪੂਰਾ ਬਾਦਸ਼ਾਹ ਕੰਟਰੀ ਸੀਗਾ। ਸਾਡੇ ਬੱਚੇ ਪੜ੍ਹ ਕੇ ਆ ਕੇ ਡਾਕਟਰ ਬਣਦੇ, ਕੁਝ ਬਣਦੇ ਸੀਗੇ। ਉੱਥੇ ਵੀ ਇੱਕ ਇਹੋ ਜਿਹਾ ਨਚਾਰ ਆ ਗਿਆ ਅੱਗੇ, ਜਿਹੜਾ ਗੱਲੀ ਬਾਤੀ ਕਹਿ ਲਈਏ, ਚੁਟਕਲੇ ਸੁਣਾਉਂਦਾ ਹੈਗਾ। ਉਹਨੇ ਕਹਿਤਾ ਮੈਂ ਨਾਟੋ ਹੀ ਲੈ ਜਾਣਾ, ਜਿੱਦਾਂ ਝੂਟਾ ਲਾ ਲਾ ਕੇ ਉਹਨੇ ਬੇੜਾ ਬਹਾਲਤਾ ਕੰਟਰੀ ਦਾ, ਬੇੜਾ ਜਿੱਦਾਂ। ਹੁਣ ਉਹ ਕੰਟਰੀ ਸੌ ਸਾਲ ਨਹੀਂ ਉੱਠ ਸਕਦਾ।
ਇਹ ਜਿਹੜਾ ਭਗਵੰਤ ਮਾਨ ਹੈ, ਇਹ ਆਪਾਂ ਨੂੰ ਲੱਗਦਾ ਨਹੀਂ, ਅਸੀਂ ਅਖਬਾਰ ਹੀ ਨਹੀਂ ਬਹੁਤੀ ਪੜ੍ਹਦੇ ਵੈਸੇ। ਇਹਦੀ ਜਿਹੜਾ ਗੁੱਸਾ ਨਾ ਕਰ ਲਿਓ, ਜਿਹੜੇ ਆ ਨਾ ਪੰਡਤ ਸਾਡੇ ਤੋਂ ਸ਼ੈਤਾਨ ਹੁੰਦੇ ਵੈਸੇ। ਜਿਹੜਾ ਅੰਮ੍ਰਿਤ ਸ਼ਾਹ ਆ, ਉਹ ਐਡਾ ਸ਼ੈਤਾਨ ਆ, ਅਸੀਂ ਲੜਨਾ, ਸਿਰ ਪੜਵਾਉਣਾ ਆਪਣਾ, ਅਗਲੇ ਦਾ ਪਾੜਨਾ। ਇਹਨਾਂ ਨੇ ਇਹ ਬਾਹਮਣ ਏਡੇ ਸ਼ੈਤਾਨ ਆ ਵੀ ਇਹਨਾਂ ਨੇ ਸਾਨੂੰ ਥੱਲੇ ਜੜ ਸਾਡੀ ਵੱਢਣੀ ਆ। ਉਹਨਾਂ ਨੇ ਪਹਿਲਾਂ ਇਹਦੀ ਕੈਪਟਨ ਦੀ ਵੱਢੀ, ਇਹਨੂੰ ਪੁੱਛਿਆ ਮੁੱਖ ਮੰਤਰੀ ਰਿਹਾ ਹੋਵੇ, ਐਮਪੀ ਬਣਾਇਆ ਹੋਵੇ ਲੋਕਾਂ ਨੇ, ਮਿਨਿਸਟਰ ਰਿਹਾ ਹੋਵੇ, ਲੱਖ ਲਾਹਨਤ ਦੇ ਉਹ ਬੰਦੇ, ਤੂੰ ਭੱਜ ਕੇ ਤੇ ਜਾ ਕੇ ਭਾਜਪਾ ਚਲ ਗਿਆ।
ਬਾਤ ਹੈ, ਦੁਬਾਰਾ ਫਿਰ ਬੇਨਤੀ ਹੈ ਕਿ ਇਹ ਮਹਿਤਾਬ ਜੀ ਆਏ ਆ ਸਾਡੇ ਕੋਲ ਔਰ ਇਹਨਾਂ ਆਇਆਂ ਦਾ ਮਾਣ ਰੱਖਣਾ ਔਰ ਪਹਿਲੀ ਤਰੀਕ ਨੂੰ ਪੰਜੇ ਦਾ ਬਟਨ ਦਬਾ ਕੇ ਜੋ ਹੈ ਸੁਖਪਾਲ ਸਿੰਘ ਖਹਿਰਾ ਦੀ ਮਦਦ ਕਰਨੀ ਹੈ ਔਰ ਉਹਦਾ ਨਾਮ ਵਧਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।